ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। So once again, welcome back to my YouTube channel. ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਣੀ ਫਿਟਨੈਸ ਜਰਨੀ ਦਾ ਡੇ 7ਵਾਂ, ਤੇ ਅੱਜ ਅਸੀਂ ਲਾਵਾਂਗੇ ਦਾ pull workout. Pull workout basically ਇਹਦੇ ਵਿੱਚ ਦੋ ਮਸਲ ਜਿਹੜੇ ਆਪਾਂ ਮੇਜਰ ਟ੍ਰੇਨ ਕਰਨੇ ਹੁੰਦੇ ਆ, number 1 our back, number 2 biceps. ਤੇ ਬੈਕ ਦੇ Workout ਤੋਂ ਸਟਾਰਟ ਕਰਾਂਗੇ। ਸਭ ਤੋਂ ਪਹਿਲੀ ਜਿਹੜੀ ਐਕਸਰਸਾਈਜ਼ ਅਸੀਂ ਲਾਉਣੀ ਆ, ਉਹ ਅਸੀਂ ਲਾਉਣੀ ਆ ਦਾ ਬੈਂਡ ਓਵਰ ਰੋਜ਼। ਸੈੱਟ ਇਹਦੇ ਲਾਉਣੇ ਆ 4, weight ਜਿਹੜਾ ਆ ਹੈਵੀ ਰੱਖਣਾ ਆ, ਰੈਪੀਟੀਸ਼ਨ ਰੱਖਣੇ ਆ 6 ਤੋਂ 8। ਆਓ ਅੱਜ ਦਾ ਪਹਿਲਾ ਵਰਕਿੰਗ ਸੈੱਟ ਜਿਹੜਾ ਉਹਨੂੰ ਪਰਫਾਰਮ ਕਰਕੇ ਦੇਖਦੇ ਆ ਕਿ ਐਕਸਰਸਾਈਜ਼ ਨੂੰ ਕਿੱਦਾਂ ਪਰਫਾਰਮ ਕਰਨਾ ਹੈ। Let's do that. Grip ਜਿਹੜੀ ਆ ਨਾ ਬਹੁਤ ਜ਼ਿਆਦਾ ਵਾਈਡ ਕਰਨੀ ਆ, ਨਾ ਬਹੁਤ ਜ਼ਿਆਦਾ ਕਲੋਜ਼ ਕਰਨੀ ਆ, ਆਪਣੇ ਪੱਟਾਂ ਤੋਂ ਥੋੜੀ ਬਾਹਰ, ਉਹਦੇ ਅਕੋਰਡਿੰਗ ਬਾਰ ਦੇ ਉੱਪਰ ਜਿਹੜੇ ਆ ਤੁਸੀਂ ਹੱਥ ਪਾਉਣੇ ਆ। ਬੈਂਡ ਜਿਹੜਾ ਆ ਇਹਦੇ ਵਿੱਚ 50%। ਸੋ ਅੱਜ ਦੇ ਪ੍ਰੋਗਰਾਮ ਦੀ ਸੈਕਿੰਡ ਐਕਸਰਸਾਈਜ਼ ਅਸੀਂ ਪਰਫਾਰਮ ਕਰਾਂਗੇ ਦਾ T bar rows. Basically target ਕਰਦੀ ਆ ਸਾਡੇ ਲੈਟਸ, ਨਾਲ ਥੋੜਾ ਥੋੜਾ ਜ਼ੋਰ ਜਿਹੜਾ ਹੈ ਮਿਡਲ ਬੈਕ ਤੇ ਵੀ ਪੈਂਦਾ ਆ। ਸੋ ਇਹਦੇ ਲਾਉਣੇ ਆ ਆਪਾਂ 4 ਸੈੱਟ, ਰੈਪੀਟੀਸ਼ਨ ਰੱਖਾਂਗੇ 6 ਤੋਂ 8, weight ਜਿਹੜਾ ਹੈ ਥੋੜਾ ਜਿਹਾ ਇੰਟਰਮੀਡੀਏਟ ਲੈਵਲ ਤੇ ਰੱਖਾਂਗੇ, ਨਾ ਬਹੁਤ ਜ਼ਿਆਦਾ ਹੈਵੀ ਨਾ ਬਹੁਤ ਜ਼ਿਆਦਾ ਲਾਈਟ। ਹੁਣ ਆਓ ਦੇਖਦੇ ਹਾਂ ਵੀ ਐਕਸਰਸਾਈਜ਼ ਨੂੰ ਪਰਫਾਰਮ ਕਿੱਦਾਂ ਕਰਨਾ ਹੈ। Let's do that. ਉੱਪਰ ਆ ਕੇ ਪੌਜ਼, ਸਟ੍ਰੈਚ, ਪੌਜ਼, ਸਟ੍ਰੈਚ। ਪਿਆਰੇ ਮਿੱਤਰੋ, ਅੱਜ ਦੇ Workout ਦਾ ਥਰਡ ਸੈੱਟ ਆਪਾਂ ਪਰਫਾਰਮ ਕਰਨਾ ਆ ਸ਼ਰਗਸ। ਸ਼ਰਗਸ ਆਪਾਂ ਕਰਨੇ ਆ ਸਮਿਥ ਮਸ਼ੀਨ ਤੇ। ਹੱਥ ਨਾ ਬਹੁਤ ਜ਼ਿਆਦਾ ਵਾਈਡ ਪਾਉਣੇ ਆ, ਨਾ ਬਹੁਤ ਜ਼ਿਆਦਾ ਕਲੋਜ਼ ਪਾਉਣੇ ਆ। ਜਿੱਦਾਂ ਬਾਰਬਲ ਰੋਜ਼ ਦੇ ਵਿੱਚ ਗ੍ਰਿਪ ਰੱਖੀ ਸੀ, ਉਦਾਂ ਹੀ ਇੱਥੇ ਗ੍ਰਿਪ ਰੱਖਣੀ ਆ। Weight normal, repetition ਰੱਖਣੇ ਆ 10 ਤੋਂ 12। ਆਓ ਹੁਣ ਵੇਖੀਏ ਸੈੱਟ ਨੂੰ ਕਿੱਦਾਂ ਲਾਉਣਾ ਆ। ਉੱਪਰ ਜਾ ਕੇ ਕਰਨਾ ਸਕੁਈਜ਼, ਸਟ੍ਰੈਚ, ਸਕੁਈਜ਼, ਸਟ੍ਰੈਚ। ਸੋ ਅੱਜ ਦੇ Workout ਪ੍ਰੋਗਰਾਮ ਦੀ ਫੋਰਥ ਐਕਸਰਸਾਈਜ਼ ਅਸੀਂ ਪਰਫਾਰਮ ਕਰਨ ਜਾ ਰਹੇ ਹਾਂ ਬੈਂਟ ਓਵਰ ਫਲਾਈਜ਼। ਆਓ ਹੁਣ ਦੇਖੀਏ ਐਕਸਰਸਾਈਜ਼ ਨੂੰ ਪਰਫਾਰਮ ਕਿੱਦਾਂ ਕਰਨਾ ਆ। ਰੈਪੀਟੀਸ਼ਨ ਰੱਖਣੇ ਆ 12 ਤੋਂ 15, ਸੈੱਟ ਲਾਉਣੇ ਆ 3। ਸੋ ਅੱਜ ਦੇ Workout ਪ੍ਰੋਗਰਾਮ ਦੀ ਆਪਾਂ ਫਿਫਥ ਐਕਸਰਸਾਈਜ਼ ਪਰਫਾਰਮ ਕਰਨੀ ਆ ਦਾ ਮਸ਼ੀਨ ਪੁੱਲ ਓਵਰਸ। ਦੂਜੇ ਪੁੱਲ ਓਵਰਸ ਜਿਹੜੇ ਆਪਾਂ ਡੰਬਲ ਪਰਫਾਰਮ ਕਰਦੇ ਆ, ਬਹੁਤ ਸਾਰੇ ਬੱਚੇ ਜਿਹੜੇ ਨਹੀਂ ਲਾ ਪਾਉਂਦੇ ਤੇ ਅਸੀਂ ਵੀ ਉਹ ਐਕਸਰਸਾਈਜ਼ ਕਰਕੇ ਥੋੜਾ ਬੋਰ ਹੋ ਗਏ ਆ। ਇਸ ਲਈ ਆਪਾਂ ਅੱਜ ਐਕਸਰਸਾਈਜ਼ ਦੇ ਵਿੱਚ ਇੱਕ ਛੋਟਾ ਜਿਹਾ ਅਲਟਰਨੇਟ ਲੈ ਕੇ ਆਏ ਆ ਸਾਰੇ ਤੁਹਾਡੇ ਵਾਸਤੇ। ਹੁਣ ਆਓ ਵੇਖੀਏ ਐਕਸਰਸਾਈਜ਼ ਨੂੰ ਪਰਫਾਰਮ ਕਿੱਦਾਂ ਕਰਨਾ ਹੈ। ਐਕਸਰਸਾਈਜ਼ ਪਰਫਾਰਮ ਕਰਨ ਤੋਂ ਪਹਿਲਾਂ ਮੈਂ ਦੱਸ ਦੇਣਾ ਚਾਹੁੰਦਾ ਵਾਂ ਕਿ this is an isolation movement. ਜਿਹੜੇ ਇਹਦੇ ਵਿੱਚ ਆਪਾਂ ਰੈਪੀਟੀਸ਼ਨ ਰੱਖਾਂਗੇ ਉਹ 10 ਤੋਂ 12 ਰੱਖਾਂਗੇ, weight ਜਿਹੜਾ ਆ ਉਹ ਨਾਰਮਲ ਰੱਖਾਂਗੇ, ਨਾ ਜ਼ਿਆਦਾ ਹੈਵੀ ਨਾ ਜ਼ਿਆਦਾ ਲਾਈਟ। ਆਓ ਹੁਣ ਵੇਖੀਏ ਵੀ ਐਕਸਰਸਾਈਜ਼ ਨੂੰ ਪਰਫਾਰਮ ਕਿੱਦਾਂ ਕਰਨਾ ਆ। Let's go.
ਸੋ ਮਿੱਤਰੋ, ਹੁਣ ਬਾਈਸੈਪ ਦੀ ਪਹਿਲੀ ਐਕਸਰਸਾਈਜ਼ ਆਪਾਂ ਲਾਉਣੀ ਆ, ਪੂਰੀ ਪਟਾਕਿਆਂ ਵਾਲੀ ਐਕਸਰਸਾਈਜ਼ ਆ ਬਾਈਸੈਪ ਕਰਲਸ। ਕਰਨਾ ਕੀ ਹੈ ਇਹਦੇ 'ਚ? ਜਿਹੜੀ ਆਪਣੀ ਬਾਜੂ ਆ, ਆਪਣੀ ਆ ਉੱਪਰਲਾ ਪਾਰਟ ਬਾਜੂ ਦਾ, ਇਹਨੂੰ ਬੋਡੀ ਤੋਂ ਕਰ ਲੈਣਾ ਪਿੱਛੇ। ਇੱਥੇ ਕਰਲ ਪਰਫਾਰਮ ਕਰਨੀ ਆ, ਇੱਥੇ ਨਹੀਂ ਪਰਫਾਰਮ ਕਰਨੀ। ਇੱਥੇ ਪਰਫਾਰਮ ਕਰਾਂਗੇ ਤੇ ਇਦਾਂ ਇਨਵਰਡ ਕਰਲ ਜਿਹੜੀ ਆ ਪਰਫਾਰਮ ਕਰਾਂਗੇ ਤਾਂ ਕਿ ਲੌਂਗ ਹੈੱਡ ਤੇ ਬਾਈਸੈਪ ਤੇ ਜ਼ਿਆਦਾ ਜ਼ੋਰ ਆਵੇ। ਆਓ ਵੇਖੀਏ ਐਕਸਰਸਾਈਜ਼ ਲਾਉਣੀ ਕਿੱਦਾਂ ਵਾ। ਨਾਰਮਲ ਜਿਹਾ weight ਚੁੱਕਣਾ ਵਾ, ਬਹੁਤ ਜ਼ਿਆਦਾ ਹੈਵੀ weight ਜਿਹੜਾ ਨਹੀਂ ਚੁੱਕਣਾ। ਹਾਂ, ਬਾਹਾਂ ਪਿੱਛੇ। 1, 2, 3, 4, 5, 6। ਸੋ ਅੱਜ ਦੇ Workout ਦੀ ਲਾਸਟ ਐਕਸਰਸਾਈਜ਼ ਅਸੀਂ ਪਰਫਾਰਮ ਕਰਾਂਗੇ ਰਿਵਰਸ ਬਾਰਬਲ ਕਰਲਸ। ਬੇਸਿਕਲੀ ਟਾਰਗੇਟ ਕਰਦੀ ਆ ਸਾਡੇ ਬਾਈਸੈਪ ਦੇ ਬ੍ਰੈਕੀਐਲਿਸ ਹੈਡ ਨੂੰ ਤੇ ਨਾਲ ਫੋਰ ਆਰਮ ਨੂੰ। ਬੇਸਿਕਲੀ ਜਿਹੜਾ ਬ੍ਰੈਕੀਐਲਿਸ ਹੈਡ ਆ, ਉਹ ਫੋਰ ਆਰਮ ਦੇ ਨਾਲ ਕਨੈਕਟ ਹੁੰਦਾ ਆ। ਹੁਣ ਆਓ ਵੇਖੋ ਐਕਸਰਸਾਈਜ਼ ਨੂੰ ਕਿੱਦਾਂ ਪਰਫਾਰਮ ਕਰਨਾ ਆ। Weight ਇਹਦੇ ਵਿੱਚ ਨਾਰਮਲ ਲਵਾਂਗੇ, ਰੈਪੀਟੀਸ਼ਨ ਲਾਵਾਂਗੇ 8 ਤੋਂ 12 ਤੇ ਕਿਵੇਂ ਪਰਫਾਰਮ ਕਰਨੇ ਆ ਦੇਖੋ। ਚੈਸਟ ਅਪ, ਸ਼ੋਲਡਰ ਪੂਰੇ ਰਿਲੈਕਸ ਕਰ ਦੇਣੇ ਆ ਤੇ ਆਰਾਮ ਨਾਲ ਸੈੱਟ ਨੂੰ ਪਰਫਾਰਮ ਕਰਨਾ। ਉੱਪਰ ਜਾ ਕੇ pause, stretch, pause, stretch. Negative ਦੇ ਉੱਪਰ ਹਮੇਸ਼ਾ ਕੰਟਰੋਲ ਕਰਨਾ ਆ। ਸੋ ਪਿਆਰੇ ਦੋਸਤੋ, ਇਹ ਸੀ ਅੱਜ ਦਾ pull workout. I hope ਕਿ ਵੀਡੀਓ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗੀ ਆ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਆਪਣੇ ਯਾਰਾਂ ਮਿੱਤਰਾਂ ਦੇ ਨਾਲ ਵੀਡੀਓ ਨੂੰ ਕਰ ਦਿਓ ਸ਼ੇਅਰ। ਮਿਲਦੇ ਹਾਂ ਹੁਣ ਨੈਕਸਟ Workout ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।